ਦੇਰ ਪਈ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ,
ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਹੁਣ ਤੁਸੀਂ ਦੇਖ ਲਓ, ਅਸੀਂ ਸ਼ੁਰੂਆਤ ਕਰਨ ਲੱਗੇ। ਹਾਂਜੀ, ਚੱਲ ਵੀ ਮਾਲੋਵਾਲ ਦੀ ਟਰੈਕਟਰ ਟਰਾਲੀ, ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਸਤਿ ਸ੍ਰੀ ਅਕਾਲ।
ਕੀ ਕਰਨਾ?
ਮੈਸੀ ਚੱਲਿਆ ਜੇ ਬਈ, ਪਚਾਨਵੇਂ ਸੌ ਮੈਸੀ ਚੱਲਿਆ ਜੇ ਮੇਰੇ ਵੀਰ। ਸਲੋਲੀ ਸਲੋਲੀ ਸਪੀਡ, ਸਪੀਡ ਪਹਿਲੋਂ ਪੰਜ ਸੱਤ ਦੀ ਰੱਖਣੀ ਆ, ਹੌਲੀ ਹੌਲੀ। ਨੈਕਸਟ ਬਈ, ਨੈਕਸਟ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਟਾਂਗਰਾ, ਸੋਹਣੀ ਟਰਾਲੀ ਆ।
ਹੂੰ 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 ਵੀਡੀਓ ਕਰੀ ਜਾ, ਵੀਡੀਓ ਬਣਾਈ ਜਾ, ਲਗਾ ਕੰਟੀਨਿਊ।
ਮਗਰ ਫਾਰਵਰਡ ਬਈ, ਚਲੋ ਵੀ ਮਗਰ ਆ ਜਾ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ, ਮਗਰ ਚਾਰ ਪਝੱਤਰ ਡੀ ਆਈ। ਹਾਂ, ਫੋਟੋ ਖਿੱਚਦਾ ਰਹੀ ਉੱਤੋਂ, ਫੋਟੋ ਤੇ ਚੱਲ ਚੱਲ ਜਾ, ਚੱਲ।
ਆ ਲੈ,
ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। ਇੱਕ ਲੱਖ ਬੰਦਾ ਦੇਖਿਆ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ।
ਉਹ ਤੁਰਦਾ
ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲੋ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ ਸੱਠ ਬਈ, ਉਹਦੇ ਮਗਰ ਪੰਜ ਸੌ ਪਝੱਤਰ ਡੀ ਆਈ ਬਈ। ਦੋ ਮਗਰਲਾ ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, ਦੋ ਪਝੱਤਰ ਹੌਲੀ ਡੀ ਆਈ, ਹੌਲੀ ਹੌਲੀ ਡੀ ਆਈ, ਦੋ ਪਝੱਤਰ। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ ਐਚ ਐਮ ਟੀ ਜੀਟਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ, ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਬੰਦੇ
ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ, ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ ਲੀਡਰ ਵੇਖਣ, ਮਗਰਲਾ ਕਾਫਲਾ ਲੀਡਰ ਵੇਖਣ, ਖਲੋ ਕਾਕਾ। ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ। ਦੋ ਮਿੰਟ, ਦੋ ਮਿੰਟ ਕਾਕਾ, ਦੋ ਮਿੰਟ।
ਇੱਧਰ ਗੱਲ ਕਰ ਲਓ, ਇੱਧਰ ਗੱਲ ਕਰ ਲਓ ਇੱਧਰ।
ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ, ਅੰਮ੍ਰਿਤਸਰ ਜ਼ਿਲ੍ਹਾ।
ਹੂੰ
ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਆਪੋ ਆਪਣੀਆਂ ਸਥਾਨਕ ਸਥਾਨਾਂ ਤੇ ਜਿਹੜੇ ਆ ਉਹ ਆ ਰਹੇ ਹੈਗੇ ਆ। ਬਹੁਤ ਜ਼ਿਆਦਾ
ਤੇ ਸ਼ੇਅਰ ਕਰਦੇ ਰਹੋ ਇਹਨੂੰ ਵੱਧ ਤੋਂ ਵੱਧ ਸਾਰੇ WhatsApp ਗਰੁੱਪਾਂ ਦੇ ਵਿੱਚ, Facebook ਗਰੁੱਪਾਂ ਦੇ ਉੱਤੇ, Facebook ਆਪਣੇ ਪੇਜਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਇਹਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹਾਲੇ ਹਾਲੇ ਟ੍ਰੇਲਰ ਚੱਲ ਰਿਹਾ, ਹਾਲੇ ਟ੍ਰੇਲਰ ਚੱਲ ਰਿਹਾ।
ਪੂਰੀ ਤਿਆਰੀ ਹੈ, ਪੂਰੀ ਤਿਆਰੀ ਹੈ ਭਾਈ।
ਦੇਖੋਗੇ ਤੁਸੀਂ ਹਾਲੇ ਕਿਹੜੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਇੱਥੇ ਕਿਸਾਨ ਮਜ਼ਦੂਰ ਜਿਹੜੇ ਟਰਾਲੀਆਂ ਲੈ ਕੇ, ਟਰਾਲੀਆਂ ਤੇ ਸਵਾਰ ਹੋ ਕੇ ਦਿੱਲੀ ਨੂੰ ਨਿਕਲ ਰਹੇ ਆ ਇੱਥੋਂ।
ਮਗਰੋਂ ਕਾਫਲਾ ਢਾਲਾ, ਮਗਰੋਂ ਕਾਫਲਾ ਟੁੱਟਦਾ ਨਹੀਂ ਟਰੈਕਟਰ।
ਇਸੇ ਤਰੀਕੇ ਦੇ ਨਾਲ ਦੂਜੇ ਜ਼ਿਲ੍ਹੇ, ਜ਼ਿਲ੍ਹਾ ਤਰਨਤਾਰਨ ਹਰੀਕੇ ਤੋਂ ਨਿਕਲ ਰਿਹਾ, ਅੰਮ ਜਲੰਧਰ ਨਿਕਲ ਰਿਹਾ, ਗੁਰਦਾਸਪੁਰ ਨਿਕਲ ਰਿਹਾ, ਪਠਾਨਕੋਟ ਨਿਕਲ ਰਿਹਾ, ਫਿਰੋਜ਼ਪੁਰ ਨਿਕਲ ਰਿਹਾ।
ਜੱਦੋਵਾਲ, ਜ਼ਿਲ੍ਹਾ ਅੰਮ੍ਰਿਤਸਰ। ਮਹਿੰਦਰਾ ਬਈ, ਮਹਿੰਦਰਾ ਆ ਰਿਹਾ।
ਮਾਨਸਾ, ਬ- ਫਗਵਾੜਾ ਸਭ ਅ- ਤੁਹਾਨੂੰ ਲੰਬੀਆਂ ਲਾਈਨਾਂ ਲੱਗੀਆਂ ਦਿਖਣਗੀਆਂ।
ਭਾਈ ਲੋਕੋ ਕੇ ਲੋਕੋ ਕੇ ਬਾਰਡਰ ਬਾਰਡਰ ਤੋਂ ਬਈ।
ਫਤਿਹਗੜ੍ਹ ਜਾ ਕੇ ਅਗਲਾ ਸਟੇ ਹੋਊਗਾ ਜੀ।
हाँ, लोधी गुज्जर, ये भी बॉर्डर है बिल्कुल पाकिस्तान के पास से।
वो पाकिस्तान का जो बॉर्डर है, उसके पास से ये गांव है।
ये भी ये भी लो, लोगों के जोन जिला अमृतसर बॉर्डर बॉर्डर।
ਸ਼ਹੀਦ ਭਾਈ ਮਿਓ ਸਿੰਘ।
ਹਾਂਜੀ ਵੀ ਚੱਲ ਰਿਹਾ ਫਾਰਮ ਟਰੈਕ ਸੱਠ ਬਈ।
ਬੱਲੇ ਜੀ ਬੱਲੇ, ਦੇਖੀ ਜਾਓ ਜੀ।
ਜ਼ੋਨ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ, ਬਹੁਤ ਵਧੀਆ ਵੀ, ਸ਼ਾਬਾਸ਼ ਹੈ ਸ਼ੇਰੋ। ਆ ਚੱਲੇ ਜੇ ਬਈ ਧੌਲਕਾ ਰਾਮ ਤੀਰਥ, ਰਾਮ ਤੀਰਥ ਅੰਮ੍ਰਿਤਸਰ ਦੇ ਨੀਅਰ ਅਬਾਊਟ।
ਜੋਨ ਮਜੀਠਾ। ਦੇਖੀ ਜਾਓ ਜੀ, ਗਿਣਤੀ ਕਰੀ ਜਾਓ ਟਰੈਕਟਰਾਂ ਦੀ।
ਸਵਰਾਜ ਸਵਰਾਜ ਸੱਤ ਸੌ ਚੌਵੀ ਬਈ ਚੱਲਿਆ ਜੇ ਸ਼ੇਰੋ, ਸਵਰਾਜ ਸੱਤ ਸੌ ਚੌਵੀ ਬਈ।
ਤੇ ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਆ ਚੱਲਿਆ ਜੇ ਸੋਨਾਲੀਕਾ ਜ਼ੋਨ ਮਜੀਠਾ, ਪਿੰਡ ਹਮਜ਼ਾ, ਦੋ ਟਰੈਕਟਰ ਟਰਾਲੀਆਂ ਬਈ, ਲਗਭਗ ਹੀ ਦੋ ਟਰੈਕਟਰ ਟਰਾਲੀਆਂ ਹਰ ਥਾਂ ਤੋਂ।
ਹਮਜਾ। ਹਮਜਾ।
ਆ ਬਈ ਨਵਾਂ ਹੀ ਮਾਡਲ ਆ ਕਰਤਾਰ ਫੋਰ ਬਾਈ ਫੋਰ ਬਈ, ਕਰਤਾਰ ਚੱਕ ਮਿਸ਼ਰੀ ਖਾਂ।
ਚਾਰ ਸੌ
ਆ ਸੋਨਾਲੀਕਾ ਬਾਈ, ਸੋਨਾਲੀਕਾ ਬਸ।
ਚਾਰ ਸੌ ਕਾਰ ਤੱਕ ਗਈ ਟੈਲੀ।
ਹਾਂ, ਲਗਾਤਾਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਪੀਲ ਕਰਦੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ ਦੇਖੇ ਬਈ।
ਇੱਕ ਵਾਰੀ ਅਪੀਲ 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 ਕਰ ਦਿਓ ਇੱਕ ਵਾਰੀ ਫਿਰ ਨਾ ਪੰਜ ਸੌ ਟੱਪ। ਹਾਂਜੀ, ਬਹੁਤ ਵਧੀਆ ਜੀ।
ਹਾਂ, ਚਲੋ ਬਈ।
ਆ ਬੁਲਾਰਾ।
ਹਾਂ, ਲਗਾਤਾਰ ਕਾਫਲਾ, ਸ਼ਾਬਾਸ਼ ਬਈ ਸ਼ੇਰੋ, ਸ਼ਾਬਾਸ਼।
ਦੇਖੀ ਜਾਓ ਜੀ, ਦੇਖੀ ਜਾਓ ਤੇ ਸ਼ੇਅਰ ਕਰੀ ਜਾਓ।
ਮਗਰੋਂ ਕਾਫਲਾ ਜੰਡਿਆਲਾ ਗੁਰੂ ਕਾਈ।
ਇਹਨੂੰ ਟੈਲੀ ਨੂੰ ਹਜ਼ਾਰ ਤੱਕ ਲੈ ਕੇ ਜਾਣਾ ਜਿਹੜੇ ਵੇਖਣ ਵਾਲੇ ਆ। ਹਜ਼ਾਰ ਪਹਿਲਾ ਟਾਰਗੇਟ ਹਜ਼ਾਰ ਦਾ ਆ। ਪੰਜ ਸੌ ਬਾਹਠ ਦੀ ਜਿਹੜੀ ਟਾਲੀ ਆ, ਉਹਨੂੰ ਅਸੀਂ ਹਜ਼ਾਰ ਤੱਕ ਲੈ ਕੇ ਜਾਣਾ, ਪਹਿਲਾ ਟਾਰਗੇਟ। ਟਰਾਲੀਆਂ ਅਜੇ ਅੱਧ ਤੱਕ ਨਹੀਂ ਪਹੁੰਚੀਆਂ, ਟਰਾਲੀਆਂ ਅੱਧੀਆਂ ਨਹੀਂ ਹੈਗੀਆਂ ਹਲੇ, ਟਰਾਲੀਆਂ ਹਲੇ ਸ਼ੁਰੂਆਤ ਹੋਈ ਟਰਾਲੀਆਂ ਦੀ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ ਚੱਲਿਆ ਬਈ, ਅਰਜਨ, ਅਰਜਨ ਜਾ ਰਿਹਾ ਬਈ,
ਛੇ ਸੌ ਅੱਠ, ਬਹੁਤ ਵਧੀਆ ਵੀਰ ਮੇਰੇ, ਸ਼ੇਅਰ ਕਰਦੇ ਨੂੰ ਵੱਧ ਤੋਂ ਵੱਧ।
ਅਰਜਨ ਜਾ ਰਿਹਾ। ਅੱਜ ਕਾਫਲਾ ਬਿਆਸ ਤੋਂ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਇਕੱਠਾ ਹੋਊਗਾ।
ਹਾਂ,
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ।
ਛੇ ਸੌ ਬਤਾਲੀ ਵੇਖ ਰਹੇ ਪੰਧੇਰ ਸਾਹਿਬ।
ਹਾਂ, ਹਾਂਜੀ, ਬਿਲਕੁਲ ਜੀ। ਤੁਸੀਂ ਆਪ ਹਜ਼ਾਰਾਂ ਟਰੈਕਟਰ ਟਰਾਲੀਆਂ ਬਈ,
ਧੰਨਵਾਦ ਹੈ ਜੀ, ਧੰਨਵਾਦ ਹੈ ਸਾਰਿਆਂ ਦਾ ਜਿਹੜੇ ਮੇਰੇ ਵੀਰ ਸ਼ੇਅਰ ਕਰ ਰਹੇ ਆ। ਇਸੇ ਤਰੀਕੇ ਨਾਲ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਸ਼ੇਅਰਿੰਗ ਕਰ ਦਿੱਤੀ ਜਾਵੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਈਏ ਤਾਂ ਕਿ ਸਾਡਾ ਮੈਸੇਜ ਪੂਰੀ ਦੁਨੀਆ ਤੱਕ ਪਹੁੰਚ ਸਕੇ।
ਇਹ ਪੂਰੇ ਬਾਰਡਰ ਦੀ ਤੋਂ ਪੂਰੇ ਜ਼ਿਲ੍ਹੇ ਤੋਂ ਆ ਰਹੇ ਜੀ। ਸੋਨਾਲੀਕਾ, ਸੋਨਾਲੀਕਾ, ਤਰਸਿੱਕਾ, ਤਰਸਿੱਕਾ ਬਾਈ। ਆ ਚੱਲਿਆ, ਆ ਚੱਲਿਆ ਜੀ ਅਰਜਨ, ਅਰਜਨ ਜਾ ਰਿਹਾ ਵੀ ਅਰਜਨ, ਅਰਜਨ ਚੱਲਿਆ ਬਈ।
ਇਹ ਪਿੰਡ ਕਲੇ ਕਲੇਰ, ਕਲੇਰਾਂ ਦਾ, ਕਲੇਰਾਂ ਦਾ
ਪਿੰਡ ਕਲੇਰ ਬਾਲਾ, ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਦਾ ਪਿੰਡ, ਦੋ ਟਰੈਕਟਰ ਟਰਾਲੀਆਂ ਬਈ। ਆ ਚੱਲਿਆ ਜੀ ਫਾਰਮ ਟਰੈਕ ਬਈ, ਆ ਜਾਂਦਾ ਜੇ ਮਗਰ ਬਈ। ਆ ਗੱਡੀ ਸਾਜੋ ਸਮਾਨ ਵਾਲੀ ਸਪੈਸ਼ਲ ਬਾਈ ਜਾਂਦੀ ਹੋਈ ਨਾਲ, ਠੀਕ ਆ ਜੀ। ਆ ਚੱਲਿਆ ਜੇ ਬਈ ਫਾਰਮ ਟਰੈਕ।
ਸੱਤ ਅੱਠ ਸੌ ਪੰਜ, ਬਹੁਤ ਵਧੀਆ ਜੀ। ਸ਼ੇਅਰਿੰਗ ਵਾਲੀ, ਸ਼ੇਅਰਿੰਗ ਵਾਲੀ ਨੇਰੀ ਲਿਆਂਦੀ ਹੋਈ ਆ ਵੀਰਾਂ ਨੇ।
ਬਹੁਤ ਵਧੀਆ, ਸ਼ਾਬਾਸ਼ ਬਈ। ਸੰਗਰੂਰ ਪਿੰਡ ਬਈ, ਕਿਸਾਨ ਕਮੇਟੀ ਪੰਜਾਬ।
ਤਗੜੇ ਹੋ ਜਾਓ। ਜਿਸ ਤਰੀਕੇ ਨਾਲ ਸ਼ੇਅਰਿੰਗ ਵਾਲੀ ਨੇਰੀ ਲਿਆ ਰਹੇ ਜੇ, ਉਸੇ ਤਰੀਕੇ ਨਾਲ ਦਿੱਲੀ ਵਿੱਚ ਮੋਰਚੇ ਦੇ ਵਿੱਚ ਨੇਰੀਆਂ ਲਿਆਵਾਂਗੇ।
ਨਿਊ ਹਾਲੈਂਡ ਪੰਜਾ ਦੋ ਸੌ ਵੀਹ, ਪਿੰਡ ਮਾਨਸ਼ਾਹੀ ਬਈ, ਦੋ ਟਰੈਕਟਰ ਟਰਾਲੀਆਂ।
ਕੱਲ ਨੂੰ ਵੇਖੋਗੇ ਤੁਸੀਂ, ਕੱਲ ਨੂੰ ਦਿੱਲੀ ਕੂਚ ਦੀ ਜੋ ਤਿਆਰੀ ਆ, ਕੱਲ ਨੂੰ ਸਾਰੇ ਦਾ ਸਾਰਾ ਅੱਜ ਸ਼ਾਮ ਨੂੰ ਪੰਜਾਬ ਇਕੱਠਾ ਹੋ ਰਿਹਾ, ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਰਿਹਾ ਪੰਜਾਬ।
ਸ਼ਾਬਾਸ਼ ਬਈ। ਆ ਚੱਲੀ ਜੀ ਸਪੈਸ਼ਲ ਗੱਡੀ ਸਾਜੋ ਸਮਾਨ ਲਈ। ਆ ਆ ਰਹੀ ਸਾਈਕਲ ਟਰਾਲੀਆਂ ਬਈ, ਫਾਰਮ ਟਰੈਕ ਸੱਠ ਬਈ। ਅਗਲੇ ਬੰਨੇ ਬਈ ਫੋਰ ਬਾਈ ਫੋਰ ਲੱਗਦਾ ਵੱਡਾ ਟਰੈਕਟਰ ਹੈ, ਪਤਾ ਕਿਹੜਾ ਟਰੈਕਟਰ ਹੈ ਬਈ ਇਹ?
ਫਤਿਹਗੜ੍ਹ ਦੇ ਦੇ ਮੌਕੇ ਦੇ ਉੱਤੇ ਜਾ ਕੇ ਤੁਸੀਂ ਵੇਖੋਗੇ ਸ਼ਾਮ ਨੂੰ, ਸ਼ਾਮ ਨੂੰ ਵੇਖੋਗੇ ਵੱਡੀ ਗਿਣਤੀ ਦੇ ਵਿੱਚ।
ਨਿਊ ਨਿਊ ਹਾਲੈਂਡ ਛੱਤੀ ਤੀਹ ਬਈ, ਹਰਪਾਲ ਪਿੰਡ, ਗੁਰੂ ਰਾਮਦਾਸ ਸਿਟੀ ਜ਼ੋਨ ਬਈ।
ਕਾਫਲਾ ਵੀ ਕਾਫਲਾ, ਬੱਗੇ ਨੂੰ ਆਰਡਰ ਦੇ ਦਿਓ, ਇੱਧਰ ਵਾਲਾ ਕਾਫਲਾ ਤੋਰ ਲੈ। ਮੈਂ ਵੀਹ ਵਾਰੀ ਬੋਲਿਆ ਇੱਥੋਂ। ਉਹ ਉਹ ਬਈ ਰਣਜੀਤ, ਰਣਜੀਤ ਪਰਲੇ ਬੰਨੇ ਕਾਫਲਾ ਬੱਗੇ ਵਾਲਾ ਕਰ ਦੋ, ਨਹੀਂ ਤੇ ਲਾਗੇ ਲਿਆ ਕੇ ਖਿਲਾ ਦੋ।
ਦੇਖਦੇ ਰਹੋ ਜੀ, ਦੇਖਦੇ ਰਹੋ। ਟਰੈਕਟਰ ਹਜੇ ਖਤਮ ਨਹੀਂ ਹੋਏ, ਬਹੁਤ ਟਰੈਕਟਰ ਵਾਲੇ ਪਿੱਛੇ ਬਾਕੀ ਨੇ। ਇਹਨੂੰ ਸ਼ੇਅਰ ਕਰ ਦਿਓ ਹਜ਼ਾਰ।
तो पंधेर साहब, क्या कहना चाहोगे, जो काफिला चल रहा है?
ਇਹ ਸਾਡੇ ਕੋਲ ਮਨਦੀਪ ਪੂਨੀਆ ਜੀ ਨੇ ਜਿਹੜੇ ਬਣ ਕੇ,
हाँ देखिए, बहुत बड़ा काफिला है ये, आप देख लें, ये एक ही जिले का है।
ਹਾਂ ਦੇਖ, ਮਨਦੀਪ ਪੂਨੀਆ ਜੀ ਇਹ ਸਾਡੇ ਕੋਲ ਪੱਤਰਕਾਰ ਨੇ ਸਾਡੇ ਵੀਰ, ਉਹ ਆਏ ਨੇ, ਇੰਟਰਵਿਊ ਕਰ ਰਹੇ ਨੇ ਨਾਲ ਦੀ ਨਾਲ।
आप देखिए आगे पंजाब की ਸੋਨਾਲੀਕਾ ਬਈ, ਸੋਨਾਲੀਕਾ ਲੰਘਿਆ ਵੀ। ਰਾਮ ਤੀਰਥ ਜ਼ੋਨ, ਸੋਨਾਲੀਕਾ ਰਾਮ ਤੀਰਥ ਜ਼ੋਨ, ਸੋਨਾਲੀਕਾ ਰਾਮ ਤੀਰਥ ਜ਼ੋਨ।
ਪਰ ਨਾਲ ਦੀ ਨਾਲ ਦੇਖੀ ਜਾਓ ਕਿ ਟਰੈਕਟਰ ਟਰੈਕਟਰ ਟਰਾਲੀਆਂ ਦਾ ਕਾਫਲਾ ਹਾਲੇ ਸ਼ੁਰੂ ਆ, ਹਾਲੇ ਅੱਧੀਆਂ ਟਰਾਲੀਆਂ ਨਹੀਂ ਗਈਆਂ।
ਬੱਗੇ ਨੂੰ ਆਰਡਰ ਦੋ,
ਵੇਖਦੇ ਜਾਓ, ਇਹਨੂੰ ਸ਼ੇਅਰ ਸ਼ੇਅਰ ਨੂੰ ਵਧਾਈ ਜਾਈਏ।
ਰਾਮ ਤੀਰਥ,
ट्रैक्टर राम तीर्थ एक, हाँ एक हजार, बहुत बढ़िया,
ਹਾਂ ਰਾਮ ਤੀਰਥ ਜ਼ੋਨ ਬਈ। ਹਾਂ ਹਾਂ ਕੋਈ ਹਾਂ, ਵੱਧ ਤੋਂ ਵੱਧ ਵੀ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ।
एक हजार एक हजार लोग देख रहे हैं,
ਹਾਂ, ਇਹ
ਹਾਂ
बहुत
ਗਿਆਰਾਂ ਸੌ
ਸੋਨਾਲੀਕਾ, ਸੋਨਾਲੀਕਾ
ग्यारह सौ
ਗਿਆਰਾਂ ਸੌ ਲੋਕ।
ਬਈ।
ਹਾਂਜੀ,
ਅੱਜ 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 ਲੱਖਾਂ ਤੇ ਚੱਲ ਜੇ ਗਿਣਤੀ, ਲੱਖਾਂ ਤੇ।
सारे भैया
ਦੇਖੀ ਜਾਓ ਜੀ, ਹਲੇ ਚੜ੍ਹਦੇ ਜਾਈਏ ਜੀ, ਚੜ੍ਹਦੇ ਜਾਈਏ।
ਇਸ ਤਾਕਤ ਨਾਲ ਦਿੱਲੀ ਦੀ ਸਰਕਾਰ ਹੇਠ ਮੰਗਾ ਨਸ਼ੇ ਕਰਾਣਗੇ।
ਜੇ ਇਸ ਤਰੀਕੇ ਨਾਲ ਤੁਸੀਂ ਜਿੰਨਾ ਸ਼ੇਅਰ ਕਰ ਦੋਗੇ, ਸਮਝੋ ਕਿ ਮੋਦੀ ਦੀ ਧੌਣ ਤੇ ਗੋਡਾ ਓਨੇ ਜ਼ੋਰ ਨਾਲ ਰੱਖਾਂਗੇ, ਤਾਂ ਕਿ ਗੱਲ ਸਾਰੀ ਦੇਸ਼ ਦੁਨੀਆ ਤੱਕ ਜਾਣੀ ਚਾਹੀਦੀ ਹੈ।
ਰਾਮ ਤੀਰਥ ਜ਼ੋਨ ਬਈ, ਰਾਮ ਤੀਰਥ ਜ਼ੋਨ ਪਿੰਡ ਭੈਣੀ ਬਈ। ਟਰੈਕਟਰ ਆ ਕਾਫਲਾ ਵੱਧ ਕੇ ਵੀ ਮਗਰ ਕਾਫਲੇ ਦਾ ਧਿਆਨ ਦਿਓ। ਮਲਕਪੁਰ ਗੱਗੋਮਾਹਲ ਬਾਰਡਰ ਦੇ ਉੱਤੇ ਬਈ, ਬਿਲਕੁਲ ਬਾਰਡਰ ਦੇ ਉੱਤੇ, ਜਨਾਲਾ ਬਾਰਡਰ।
ਮਲਕਪੁਰ ਬਾਰਡਰ ਜ਼ੋਨ ਦੀ ਟਰਾਲੀ ਆ ਜਾਂਦਾ ਸਾਡਾ ਬਾਪੂ ਸ਼ੇਰ ਸੰਤੋਖ ਸਿੰਘ।
ਆ ਬਟਾਲਾ, ਬਟਾਲਾ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਇਲਾਕੇ ਵਾਲੀਆਂ ਟਰਾਲੀਆਂ ਬਈ।
ਇਹ ਬੁੱਢੇ ਸ਼ੇਰ ਆ ਜੀ ਸਾਡੇ ਸੰਤੋਖ ਸਿੰਘ ਜੀ ਬਟਾਲਾ।
ਅੱਗੇ ਚੱਲ ਪਿਆ ਵੀ ਚੱਲ ਪਿਆ ਲੌਂਗੋਵਾਲ ਪੌੜੀ ਸਾਹਿਬ, ਇਹ ਵੀ ਬਿਲਕੁਲ ਬਾਰਡਰ ਦੇ ਉੱਤੋਂ ਬਈ, ਅਟਾਰੀ ਬਾਰਡਰ।
ਲੱਦੇ ਵਾਲ ਲੱਦੇ ਵਾਲ। ਹਾਂ, ਬਹੁਤ ਵਧੀਆ ਜੀ। ਇੱਕ ਪੁਆਇੰਟ ਇੱਕ ਆਪਣਾ ਇੱਕ ਪੁਆਇੰਟ ਦੋ, ਇੱਕ ਪੁਆਇੰਟ ਦੋ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ।
ਹਾਂ ਸ਼ਾਵਾ ਕਰਾਂ ਜ਼ਿਲ੍ਹਾ ਅੰਮ੍ਰਿਤਸਰ। ਵਾਹ ਜ਼ਬਰਦਸਤ ਬਈ, ਸ਼ੇਅਰ ਕਰ ਦਿਓ। ਅਰਜਨ ਚੱਲ ਰਿਹਾ, ਅਰਜਨ, ਅਰਜਨ ਜਾ ਰਿਹਾ ਬਈ, ਜ਼ਬਰਦਸਤ ਅਰਜਨ ਜਾ ਰਿਹਾ ਬਈ।
ਹਾਲੇ ਹਾਲੇ ਕਾਫਲਾ ਚੱਲੀ ਆ ਰਿਹਾ ਜੀ। ਇੱਥੇ ਧੁੰਦ ਬਹੁਤ ਹੈ, ਨਹੀਂ ਕਿ ਤੁਹਾਨੂੰ ਪਿੱਛੇ ਤੱਕ ਦਿਖਾਉਂਦੇ ਕਿ ਕਾਫਲਾ ਕਿੱਥੋਂ ਆ ਰਿਹਾ।
ਆ ਗਿਆ ਬਈ ਪੰਜ ਸੌ। ਤੁਸੀਂ ਸ਼ੇਅਰ ਕਰਤਾ, ਨਿਊਜ਼ ਅਠਾਰਾਂ ਆ ਗਿਆ ਬਈ, ਬਾਹਰ ਨਿਕਲ ਆਇਆ ਬਈ, ਤਗੜੇ ਹੋ ਜਾਓ।
ਹਾਂ, ਹਜੇ ਕਾਫਲਾ ਇੰਨੀ ਦੂਰੀ ਤੱਕ ਹੈ ਕਿ ਇੱਥੋਂ ਕੈਮਰਾ ਦਿਖਾ ਨਹੀਂ ਪਾਊਗਾ ਕਿਉਂਕਿ ਧੁੰਦ ਪਈ ਹੋਈ ਆ, ਪਰ ਲਗਾਤਾਰ ਚੈਨਲ ਆਪਣਾ ਜਿਹੜਾ ਕਾਫਲਾ ਆ ਉਹ ਲਗਾਤਾਰ ਤੁਰਿਆ ਜਾ ਰਿਹਾ।
ਸ਼ਾਬਾਸ਼ ਬਈ, ਬਾਬਾ ਬੁੱਢਾ ਦੀ ਜੋੜ ਕਹਿਣੇ ਵਾਲੀ ਬਈ, ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਆ ਜਾ ਰਿਹਾ ਵੀ, ਆ ਜਾਓ ਬਈ, ਕਾਫਲਾ ਬਹੁਤ ਤਗੜਾ।
ਇੱਕ ਪੁਆਇੰਟ ਦੋ ਤੋਂ ਹੁਣ ਹੁਣ ਸ਼ੇਅਰਿੰਗ ਵਾਲੇ ਵੀਰ ਮੇਰੇ ਨੇਰੀ ਲਿਆ ਦੇ।
ਹੁਣ ਤੁਹਾਨੂੰ ਦਿਖੂਗਾ ਮਗਰੋਂ ਕਾਫਲਾ, ਤੋਰੋ ਬਈ।
ਹਾਲੇ ਕਾਫਲਾ ਜੇ ਧੁੰਦ ਥੋੜੀ ਜਿਹੀ ਛੱਡ ਜੇ ਤੇ ਤੁਹਾਨੂੰ ਦਿਖਾ ਸਕਦੇ, ਸ਼ਾਇਦ ਤੁਸੀਂ ਦੇਖ ਪਾ ਸਕਦੇ ਹੋ ਕਿ ਪਿੱਛੋਂ ਤੱਕ ਕੋਈ ਹਾਲੇ ਇੱਕ ਕਿਲੋਮੀਟਰ ਦੇ ਕਰੀਬ ਜਿਹੜਾ ਕਾਫਲਾ ਉਹ ਕੰਟੀਨਿਊ ਹੈ ਜੀ।
ਅਜਨਾਲਾ, ਅਜਨਾਲਾ ਹਲਕੇ ਪਿੰਡ ਬਈ, ਚੱਲਿਆ ਵੀ ਕਾਫਲਾ ਬਈ, ਸ਼ਾਬਾਸ਼ ਹੈ ਬਈ ਸ਼ੇਰੋ। ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ, ਸੋਨਾਲੀਕਾ, ਸੋਨਾਲੀਕਾ,
दो दो ट्रालियां डाल रहे भाई।
ਇੱਕ ਪੁਆਇੰਟ ਤਿੰਨ,
ਹਾਂ ਸੋਨਾਲੀਕਾ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਸੱਤ ਹਜ਼ਾਰ ਬੰਦਾ ਦੀਦਾ ਹੋਵੇ।
ਇੱਕ ਪੁਆਇੰਟ ਚਾਰ,
ਚੈਨਲ ਫੇਲ ਕਰਾ ਦਿਓ ਚੈਨਲ।
ਇੱਕ ਪੁਆਇੰਟ ਚਾਰ, ਟਰਾਲੀਆਂ।
ਕੋਟਲਾ ਗੁਜਰਾ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੱਤੂ ਨੰਗਲ, ਕੱਤੂ ਨੰਗਲ ਬਈ,
ਆ ਦੇਖ ਸਕਦੇ ਜੀ, ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਕਾਫਲਾ ਆ।
ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ। ਦੂਜੀ ਲਾਈਨ ਵੀ ਲਾਗੇ ਰੱਖੋ, ਲੋੜ ਪਈ ਚਲਾ ਲਾਂਗੇ। ਸ਼ਾਬਾਸ਼ ਬਈ, ਸ਼ਾਬਾਸ਼।
ਅਜੇ ਤੱਕ ਅਜੇ ਜਿੱਥੋਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਟਰਾਲੀਆਂ ਅਜੇ ਵੀ ਕੰਟੀਨਿਊ ਨੇ।
ਹੁਣ ਚੱਲੇ ਖੜੇ ਆ ਬਈ, ਵਿੱਚ ਹੁਣ ਖੜਿਆ ਕੱਤੂ ਨੰਗਲ ਜੋੜ ਟਰੈਕਟਰ ਬਈ, ਬਾਬਾ ਬੁੱਢਾ ਜੀ ਧਰਤੀ ਤੋਂ ਆ ਬਈ ਜਾ ਰਿਹਾ ਬਾਬਾ ਬੁੱਢਾ ਜੀ ਧਰਤੀ ਤੋਂ, ਕੱਤੂ ਨੰਗਲ ਤੋਂ ਬਈ।
ਸੋ ਸਰਕਾਰ ਨੂੰ ਹੁਣੇ ਸਮਝ ਲੈਣਾ ਚਾਹੀਦਾ ਕਿ ਕਿਹੜੇ ਤਰੀਕੇ ਦੇ ਨਾਲ ਲੋਕ ਤਿਆਰ ਨੇ ਲੜਾਈ ਵਾਸਤੇ। ਆ ਛੱਡੇ ਆ ਬਾਬਾ।
ਆ ਚੱਲ ਪਿਆ ਕਾਫਲਾ ਬਈ, ਆ ਗਿਆ ਵੀ ਫੱਤੂ ਭੀਲਾ ਬਾਬਾ ਬੁੱਢਾ ਸਾਹਿਬ ਜੋੜ, ਗੁਰੂ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਨਗਰੀ ਦਾ ਕਾਫਲਾ ਦਿੱਲੀ ਦੇ ਮੋਰਚਾ ਵੱਲ ਨੂੰ ਰਵਾਨਾ ਹੁੰਦਾ ਹੋਇਆ।
ਹਾਂਜੀ, ਦੇਖਦੇ ਜਾਓ। ਇੱਕ ਪੁਆਇੰਟ ਛੇ, ਬਹੁਤ ਵਧੀਆ ਜੀ। ਸੋਲਾਂ ਸੌ ਇਹ ਇਸ ਟਾਈਮ ਵੇਖ ਰਿਹਾ ਜੀ ਬੰਦਾ, ਸੋਲਾਂ ਸੌ ਵੇਖ।
ਆ ਚੱਲਿਆ ਦਾਦੂਪੁਰਾ।
ਪੰਧੇਰ ਸਾਹਿਬ, ਪੰਧੇਰ ਸਾਹਿਬ, ਸੋਲਾਂ ਸੌ ਇਸ ਟਾਈਮ ਬੰਦਾ ਦੇਖ ਰਿਹਾ ਲਾਈਵ, ਸੋਲਾਂ ਹਜ਼ਾਰ ਟਪਾਉਣਾ ਤੇ ਅਪੀਲ ਅਪੀਲ ਹੈ ਜੀ ਸਾਰਿਆਂ ਨੂੰ ਵੇਖਣ ਵਾਲਿਆਂ ਨੂੰ ਕਿ ਆ
ਬਹੁਤ ਆ ਜੀ, ਆਪਾਂ ਸੋਲਾਂ ਹਜ਼ਾਰ ਟਪਾ ਦੇਣਾ ਸੀ, ਚੈਨਲ ਫੇਲ ਕਰ ਦੇਣੇ ਮੇਨ ਟੀਵੀ ਦੇ। ਹਾਂ ਬਈ, ਅੰਮ੍ਰਿਤਸਰ, ਅੰਮ੍ਰਿਤਸਰ ਸ਼ੇਰੋਂ ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ, ਅੰਮ੍ਰਿਤਸਰ।
ਕਿ ਅਜੇ ਅਜੇ ਕੋਈ ਇੱਕ ਡੇਢ ਕਿਲੋਮੀਟਰ ਤੋਂ ਜਿਹੜੀਆਂ ਟਰਾਲੀਆਂ ਉਹ ਲਗਾਤਾਰ ਕੰਟੀਨਿਊ ਨੇ, ਕੰਟੀਨਿਊ।
ਹਾਂ, ਆ ਚੱਲ ਰਿਹਾ ਬਈ ਪਿੰਡ ਜੱਬੋਵਾਲ, ਬਿਲਕੁਲ ਅੰਮ੍ਰਿਤਸਰ ਦੇ ਨੇੜੇ।
ਜੋਨ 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 ਟਾਂਗਰਾ, ਪਿੱਛੇ ਰਾਮਦਵਾਲੀ,
ਹਾਂ, ਦੋ ਟਾਂਗਰਾ ਬਈ ਚੱਲ ਰਿਹਾ, ਕਾਫਲਾ ਵੀ ਚੱਲ ਰਿਹਾ ਕਾਫਲਾ।
ਰਾਮਦਵਾਲੀ ਇੱਕ ਪੁਆਇੰਟ ਸੱਤ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ਾਬਾਸ਼, ਚੱਲ ਬਈ ਸ਼ੇਰਾ, ਖੜ ਗਈ। ਕਾਫਲਾ ਵੇਖੋ ਕਿਉਂ ਖਲੋਤਾ ਮੇਰੇ ਵੀਰ, ਕਾਫਲਾ ਖੜਾ ਕਿਹੜੀ ਗੱਲੋਂ ਹੋਇਆ?
ਅੰਗਰੇਜ਼ ਜੀ ਇੱਧਰ ਵੇਖਿਓ, ਹਾਂ, ਇੱਧਰ ਇੱਧਰ ਦੇਖੋ, ਇਹ ਦੇਖਿਓ, ਦੇਖਿਓ ਜੀ, ਦੇਖ ਇੱਥੇ ਕੋਈ ਦਿੱਕਤ ਦਿੱਕਤ ਸੀਗੀ ਕੋਈ?
ਆ ਆ ਇੱਧਰ ਵਿਖਾ ਦਿਓ, ਕੋਈ ਬੰਦਾ ਅੱਗੇ ਜਾਵੇ। ਹੌਲੀ ਹੌਲੀ, ਕਿਸੇ ਦੀ ਟਰਾਲੀ ਖਰਾਬ ਹੋ ਗਈ, ਕ੍ਰਾਸ ਕਰੋ। ਇੱਧਰ ਦਰਿਆ ਵਾ ਦੂਜੇ ਬੰਨੇ, ਜਿਹੜੀ ਟਰਾਲੀ ਰੁਕੀ ਆ ਉਹਦੇ ਕਾਰਨ ਲੱਭੋ।
ਹਾਂ, ਆ ਆ ਚੱਲ ਰਹੀਆਂ ਜੀ ਕੰਟੀਨਿਊਟੀ ਦੇ ਵਿੱਚ ਆ, ਕੰਟੀਨਿਊਟੀ ਆ ਜਿੱਥੋਂ ਤੱਕ ਦੇਖ ਸਕਦੇ, ਇਹ ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ।
ਸ਼ਾਬਾਸ਼ ਬਈ, ਸ਼ਾਬਾਸ਼ ਬਈ, ਸ਼ਾਬਾਸ਼ ਬਈ। ਆ ਚੱਲ ਰਿਹਾ, ਚੱਲ ਬਈ, ਦੋ ਪਝੱਤਰ ਚੱਲ ਬਈ। ਲੋ ਬਈ, ਆ ਗਿਆ ਬਈ ਮੀਡੀਆ ਬਾਹਰ ਆ ਗਿਆ ਬਈ, ਸ਼ੇਅਰ ਕਰ ਦਿਓ ਤਗੜੇ ਹੋ ਕੇ, ਧੱਕੀਆਂ ਲਵਾ ਦਿਓ, ਨੈਸ਼ਨਲ ਮੀਡੀਆ ਵੀ ਤੁਹਾਡੇ ਦਾਲੇ ਦੁਆਲੇ ਘੁੰਮੇ ਬਈ।
ਇੱਕ ਪੁਆਇੰਟ ਅੱਠ
ਬਸ ਜੀ, ਇਸ ਕਰਕੇ ਬਸ ਅਠਾਰਾਂ ਹਜ਼ਾਰ ਤੇ ਲੈ ਜਾਓ, ਅਠਾਰਾਂ ਸੌ ਵੇਖ ਰਹੇ ਨੇ, ਅਠਾਰਾਂ ਹਜ਼ਾਰ ਤੇ ਲੈ ਜਾਓ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਆ ਚੱਲੇ ਤੇ ਮਹਿੰਦਰਾ ਬਾਬਾ ਬੁੱਢਾ ਸਾਹਿਬ ਜੋੜ ਬਈ।
ਵਰਿਆਮ ਨੰਗਲ।
ਠੀਕ ਹੈ ਜੀ। ਆ ਵਰਿਆਮ ਨੰਗਲ ਦੀ ਟਰਾਲੀ ਬਈ, ਸਾਡੇ ਸੂਬੇ ਦੇ ਲੀਡਰ ਬਾਈ। ਅੱਠ ਪਝੱਤਰ, ਅੱਠ ਪਝੱਤਰ ਬਈ।
ਇਹ ਭਾਈ ਅੱਜ ਜਿਵੇਂ ਅੱਜ ਦੇਖ ਰਹੇ ਜੇ ਦਿੱਲੀ ਮੋਰਚੇ ਦਾ, ਕੱਲ ਇਹਦੇ ਨਾਲੋਂ ਵੱਧ ਕੇ ਆਉਣੇ ਚਾਹੀਦੇ ਆ ਵੀ ਹੋਰ ਕੱਲ ਇਹਦੇ ਨਾਲੋਂ ਵੱਡਾ ਐਕਸ਼ਨ ਹੋਣਗੇ ਕੱਲ।
ਮਹਿੰਦਰਾ ਦੋ ਪਝੱਤਰ ਚੱਲ ਰਿਹਾ ਬਈ, ਸ਼ਾਬਾਸ਼ ਏ ਬਈ। ਆ ਚੱਲ ਰਿਹਾ, ਹਜੇ ਵੀ ਦੇਖੋ, ਹੁਣ ਕਲੀਅਰ ਵਿਖਾ ਲਓ, ਹੁਣ ਵਿਖਾ ਲਓ ਦਰਸ਼ਕਾਂ ਨੂੰ, ਹਜੇ ਲਾਈਨ ਕਿੰਨੀ ਵੱਡੀ ਲੰਮੀ ਆ, ਹਾਲੇ ਵੀ ਕਿਲੋਮੀਟਰਾਂ ਦੀ ਲਾਈਨ ਆ ਰਹੀ ਆ, ਹਜੇ ਤੁੰਦੇ, ਹਜੇ ਵੀ ਕਿਲੋਮੀਟਰਾਂ ਦੀ ਲਾਈਨ, ਇੱਧਰਲੀ ਲਾਈਨ ਚਾਲੂ ਹੋਣੀ ਆ।
ਹਾਂਜੀ ਹਾਂਜੀ, ਦੇਖੋ ਜੀ ਜਿੱਥੋਂ ਤੱਕ ਵੀ ਨਿਗਾਹ ਆ, ਜਿੱਥੋਂ ਤੱਕ ਨਿਗਾਹ ਜਾ ਰਹੀ ਆ, ਇੱਧਰ ਸਾਈਡ ਹਲੇ ਇੱਧਰਲੀ ਲਾਈਨ ਸਾਹਮਣੇ ਦੇਖ ਸਕਦੇ ਤੁਸੀਂ, ਜ਼ੂਮ ਕਰਕੇ ਦਿਖਾ ਦਾਂਗੇ।
ਜੋਨ ਟਾਂਗਰਾ ਬਈ, ਜੋਨ ਗੱਗੋਮਾਹਲ ਬਾਰਡਰ ਬਈ,
ਉਹ ਲਾਈਨ ਹਜੇ ਬਾਕੀ ਆ, ਖੜਨੀ ਤੁਰਨੀ ਬਾਕੀ ਆ। ਇੱਧਰ ਵਾਲੀ ਇੱਧਰ ਵਾਲੀ ਲਾਈਨ ਹੈ ਜਿਹੜੀ ਉਹ ਚੱਲ ਰਹੀ ਆ ਲਗਾਤਾਰ।
ਜ਼ਬਰਦਸਤ ਬਈ, ਸ਼ਾਬਾਸ਼ ਬਈ। ਕਾਫਲਾ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਬਈ। ਆਹ ਦੇਖੋ ਹੁਣ ਕਾਫਲਾ ਤੁਹਾਨੂੰ ਨਜ਼ਰ ਆਊਗਾ, ਇਹਦੀ ਫੋਟੋ ਲੈ ਲਓ ਮੇਰੇ ਵੀਰ, ਆਹ ਕਾਫਲੇ ਦੀ ਟੇਢੀ ਫੋਟੋ ਇੱਕ ਫੋਟੋ ਖਿੱਚ ਦਿਓ ਯਾਰ।
ਸ਼ੇਅਰਿੰਗ ਕਰ ਦਿਓ ਵੀਰ ਮੇਰੇ, ਸ਼ੇਅਰਿੰਗ ਕਰ ਦਿਓ। ਲਾਈਨ ਲਾਈਨ ਲਾਈਨ।
ਹਾਂ, ਆਹ ਕਾਫਲਾ ਦੇਖੋ, ਆਹ ਚੱਲਦਾ ਹੋਇਆ ਕਾਫਲਾ ਆ ਚੱਲਿਆ ਗੁਰੂ ਕਾ ਬਾਗ ਜ਼ਿਲ੍ਹਾ ਅੰਮ੍ਰਿਤਸਰ ਬਾਈ। ਆ ਚੱਲ ਰਿਹਾ ਬਈ ਬਿਆਸ ਦਰਿਆ। ਦਿੱਲੀ ਦੇ ਪਹਿਲੇ ਅੰਦੋਲਨ ਦੇ ਵਿੱਚ ਵੀ ਇਹ ਧਰਤੀ ਨੇ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਨੂੰ ਰਵਾਨਾ ਕੀਤੇ। ਇਹ ਗੁਰੂ ਰਾਮਦਾਸ ਦੀ ਧਰਤੀ, ਇਹ ਪੰਜਾਬ ਦੀ ਧਰਤੀ ਅੱਜ ਵੀ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਤੋਰ ਰਹੀ ਹੈਗੀ ਆ। ਕੱਕੜ ਬਿਲਕੁਲ ਬਾਰਡਰ ਲਾਹੌਰ ਦੇ ਨੇੜੇ, ਕੱਕੜ ਪਿੰਡ ਨੂੰ ਲਾਹੌਰ ਨੇੜੇ ਲੱਗਦਾ ਵਾ, ਉੱਥੋਂ ਆ ਰਹੀਆਂ ਟਰਾਲੀਆਂ ਬਈ। ਅਰਜਨ ਅਰਜਨ ਆ ਗਿਆ ਬਈ।
ਰਾਣੀਆਂ ਰਾਣੀਆਂ
ਆ ਯੂਥ ਬਈ, ਰਾਣੀਆਂ ਬਿਲਕੁਲ ਲਾਹੌਰ ਦੇ ਨੇੜੋਂ ਬਈ, ਇਹਨਾਂ ਦੇ ਕੋਠਿਆਂ ਤੋਂ ਲਾਹੌਰ ਨੇੜੇ ਦੀਦਾ ਵਾ, ਉੱਥੋਂ ਆ ਰਿਹਾ ਪਿੰਡ ਬਈ।
ਸ਼ਾਬਾਸ਼ ਏ ਬਈ ਸ਼ੇਰੋ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਆਇਆ ਕਾਫਲਾ ਬਈ,
ਕਾਫਲਾ ਅਜੇ ਵੀ ਬਾਕੀ ਹੈ, ਬਹੁਤ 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 ਟਰਾਲੀਆਂ ਹਜੇ ਪਿੱਛੇ।
ਸ਼ੇਅਰ ਕਰ ਦਿਓ, ਹੌਸਲਾ ਅਫਜ਼ਾਈ ਕਰ ਦਿਓ। ਹਜੇ ਕਾਫਲਾ ਮੁਕਣਾ ਨਹੀਂ। ਆ ਨਵਾਂ ਹੀ ਬਈ, ਨਵਾਂ ਟਰੈਕਟਰ ਹੈ ਬਈ, ਇਹਦਾ ਨਾਮ ਅੱਖਾਂ ਚੜਦਾ ਚਰਾਵਾ।
ਤੁਸੀਂ ਭਾਈ ਸ਼ੇਅਰ ਵਿਊਅਰ ਨਾ ਡਿੱਗਣ ਦਿਓ, ਵਿਊਅਰ ਨਾ ਡਿੱਗਣ ਦਿਓ ਜੀ, ਇਹਨੂੰ ਵਧਾਈਏ।
ਜੌਨ ਡੀਅਰ, ਜੌਨ ਡੀਅਰ ਬਾਈ, ਜੌਨ ਡੀਅਰ ਚੱਲ ਰਿਹਾ। ਸ਼ਾਬਾਸ਼ ਏ ਸ਼ੇਰੋ। ਉਹ ਪੰਜਾਬ ਵਾਲਿਓ, ਪੰਜਾਬ ਦੇ ਨੌਜਵਾਨੋ, ਤੁਹਾਡੇ ਸਿਰ ਤੇ ਲੜਾਈ ਆ ਬਈ।
ਤਲਵੰਡੀ, ਤਲਵੰਡੀ ਦੱਸਣ ਦਾ
ਹਾਂਜੀ, ਆ ਗਿਆ ਬਈ
ਦਿਖਾ ਦਿਓ ਜੀ, ਦਿਖਾ ਦਿਓ, ਹਲੇ ਕਾਫਲਾ ਬਾਕੀ ਆ।
ਸਵਰਾਜ ਅੱਠ ਸੌ ਪਚਵੰਜਾ ਚੱਲ ਰਿਹਾ ਬਈ, ਸਵਰਾਜ ਅੱਠ ਸੌ ਪਚਵੰਜਾ।
ਇਹ ਅੰਮ੍ਰਿਤਸਰ ਜ਼ਿਲ੍ਹਾ ਚੱਲ ਰਿਹਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਵਾਹ ਬਈ, ਮਹਿੰਦਰਾ ਚਾਰ ਪਝੱਤਰ।
ਬਿਆਸ ਤੋਂ, ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਰਵਾਨਾ ਹੋ ਰਿਹਾ।
ਸ਼ਾਬਾਸ਼ ਬਈ।
ਦੇਖਦੇ ਜਾਓ, ਹਜੇ ਹਜੇ ਅਜੇ ਟ੍ਰੇਲਰ ਚੱਲ ਰਿਹਾ, ਟ੍ਰੇਲਰ ਚੱਲ ਰਿਹਾ।
ਆ ਹਜੇ ਦੇਖਦੇ ਜਾਓ, ਹਜੇ ਸਾਨੂੰ ਸਾਨੂੰ ਵਿੱਚ ਛੱਡਣਾ ਪੈਣਾ ਵਾ ਲਾਈਵ, ਉਹ ਵੀ ਰਵਾਨਾ ਹੋਣਾ ਵਾ। ਹਜੇ ਦੂਜੀ ਲਾਈਨ ਅਸੀਂ ਰੋਕੀ ਹੋਈ ਆ, ਜਿਹੜੀ ਇੱਧਰਲੇ ਪਾਸੇ ਖੜੀ ਆ।
ਇੱਕ ਪੁਆਇੰਟ
ਆ ਬਈ ਅੱਠ ਪਚਵੰਜਾ ਅਰਜਨ ਬਈ, ਅਰਜਨ ਅੱਠ ਪਚਵੰਜਾ।
ਦੇਖੀ ਜਾਓ ਜੀ, ਦੇਖੀ ਜਾਓ, ਅਜੇ ਸ਼ੇਅਰ ਕਰੀ ਜਾਓ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ।
ਟੂ ਕੇ ਹੋ ਚੱਲਿਆ ਜੀ, ਟੂ ਕੇ ਕਰ ਦਈਏ, ਇੱਕ ਪੁਆਇੰਟ ਨੌਂ
ਹਾਂ, ਬਸ ਵੀਹ ਹਜ਼ਾਰ ਤੇ ਲਾ ਲਈਏ ਨੱਪ ਨੱਪ ਕੇ। ਸ਼ਾਬਾਸ਼ ਏ ਬਈ। ਮਹਿੰਦਰਾ ਪੰਜ ਪਝੱਤਰ ਬਈ, ਆ ਚੱਲਿਆ ਜੇ ਮਹਿੰਦਰਾ ਪੰਜ ਪਝੱਤਰ ਬਈ।
ਟੂ ਕੇ।
ਅੰਦੋਲਨ ਬਣਾਤਾ ਤੁਸੀਂ, ਅੰਦੋਲਨ ਬਣਾਤਾ। ਉਹਨਾਂ ਖੌਤੀ ਬੁੱਧੀਜੀਵੀਆਂ ਦੇ ਹੌਸਲੇ ਪਸਤ ਕਰਦੇ ਜਿਹੜਾ ਲੱਗਦਾ ਅੰਦੋਲਨ ਖੜਾ ਨਹੀਂ ਹੋਣਾ। ਇਹ ਭਰਾ ਤੁਹਾਡੀ ਦੇਣ ਆ, ਆ ਖੜਾ ਕਰਤਾ ਅੰਦੋਲਨ ਤੁਸੀਂ ਬਈ। ਸ਼ਾਬਾਸ਼ ਏ ਬਈ। ਆ ਚੱਲਿਆ ਬਈ ਅਰਜਨ, ਸ਼ੀਸ਼ਾ ਅੱਗੇ ਲੱਗਿਆ।
ਦੇਖੀ ਜਾਓ ਜੀ ਕਾਫਲਾ ਅਜੇ ਦੇਖਿਓ, ਪਿੱਛੇ ਦੋ ਕਿਲੋਮੀਟਰ ਤੋਂ ਲਾਈਨ ਅਜੇ ਲੱਗੀ ਆ ਰਹੀ ਆ।
ਹਾਂ, ਹਜੇ ਹਜੇ ਵੀ ਬਾਈ ਹੁਣ ਸ਼ਾਬਾਸ਼ ਏ ਬਈ।
ਇੱਕ ਕਿਲੋਮੀਟਰ ਦੀ ਲਾਈਨ ਇੱਧਰ ਰੋਡ ਦੇ ਉੱਤੇ ਖੜੀ ਆ ਜੀ।
ਇੱਧਰ ਟ੍ਰੈਫਿਕ ਚੱਲਦੀ, ਸ਼ਾਬਾਸ਼ ਏ ਬਈ।
ਇਹ ਤੁਸੀਂ ਮਿਹਨਤ ਦਾ ਮੁੱਲ ਮੋੜ ਰਹੇ ਜੇ। ਮੇਰੇ ਜਿਹੜੇ ਸੋਸ਼ਲ ਮੀਡੀਆ ਦੇ ਵੀਰ ਬੈਠੇ ਆ, ਤੁਹਾਡੀ ਇਹੀ ਸਪੋਰਟ ਆ। ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰਦੇ ਜਾਈਏ ਇਹਨੂੰ।
ਪੰਡੋਰੀ ਗਾਗਰਮਲ ਬਾਰਡਰ ਤੋਂ ਬਈ, ਪੰਡੋਰੀ ਗਾਗਰਮਲ।
ਪੰਡੋਰੀ ਗਾਗਰਮਲ ਬਾਰਡਰ ਤੋਂ ਰਹੀ ਦੇਖ ਸਕਦੇ ਤੁਸੀਂ, ਅਗਰ ਨਿਗਾਹ ਜਾਂਦੀ ਹੋਵੇ ਤਾਂ ਦੇਖ ਸਕਦੇ ਜੀ। ਕੈਮਰਾ ਹੋ ਸਕਦਾ ਨਾ ਦਿਖਾ ਪਾ ਰਿਹਾ ਹੋਵੇ ਧੁੰਦ ਦਾ ਕਰਕੇ, ਪਰ ਉਹਦੇ ਬਾਵਜੂਦ ਜੇ ਤੁਸੀਂ ਦੇਖੋ।
ਸਪੀਕਰ ਵਾਲੀ ਟਰਾਲੀ ਨੋਟ ਕਰੀ, ਉਹਦੇ ਡੈਮੇਜ ਉਹਦੇ ਜਾ ਕੇ। ਹਾਂ ਬਈ, ਇੰਡੋ ਇੰਡੋ ਫਾਰਮ ਨਵਾਂ ਟਰੈਕਟਰ ਬਈ, ਇੰਡੋ ਫਾਰਮ ਬਈ, ਇੰਡੋ ਫਾਰਮ ਪੱਚੀ ਮਿੰਟ। ਸ਼ੂਰਾ ਕਲਾਂ, ਸ਼ੂਰਾ ਫੋਨ ਕਰੀ ਪਕੜੇ ਵਾਲਿਆਂ ਨੂੰ। ਚੜ ਜਾ, ਚੜ ਜਾ ਮਗਰ ਉਹਦੇ ਫੋਨ। ਹਾਂਜੀ,
ਉਹਨੇ ਹਾਂਜੀ, ਦੇਖਦੇ ਜਾਓ ਜੀ, ਦੇਖਦੇ ਜਾਓ ਜੀ, ਦੇਖਦੇ ਜਾਓ।
ਸਵਰਾਜ ਸੱਤ ਸੌ ਪਝੱਤਰ। ਦੇਖਦੇ ਜਾਓ ਬਈ, ਦੇਖਦੇ ਜਾਓ।
ਇਹ ਪੰਜਾਬ
ਗੁਰੂ ਰਾਮਦਾਸ ਦੀ ਨਗਰੀ, ਗੁਰੂ ਸਾਹਿਬ ਦੇ ਵਸਾਈ ਹੋਈ ਨਗਰੀ, ਜਿਹੜੀ ਦਿੱਲੀ ਦੇ ਅੰਦੋਲਨ ਦੇ ਵਿੱਚ ਮੀਡੀਆ ਵਾਲੇ ਕਾਫਲਾ ਨਾ ਰੋਕੋ, ਦੋ ਮਿੰਟ ਦਾ ਇੰਟਰਵਿਊ ਚੱਲਣ ਦਿਓ ਕਾਫਲਾ। ਤੁਹਾਡਾ ਧੰਨਵਾਦ ਭਰਾਓ।
ਦੇਖੋ ਜੀ, ਦੇਖੋ।
ਬਚਾ ਕੇ ਵੀ, ਬਚਾ ਕੇ ਮੀਡੀਆ ਨੇ ਬਚਾ ਕੇ ਇਹਨਾਂ ਵੀਰਾਂ ਨੇ ਵੀ ਕਵਰੇਜ ਕਰਨਾ, ਹੌਸਲੇ ਨਾਲ, ਹੌਸਲੇ ਨਾਲ।
ਚਲੋ ਜੀ, ਚਲੋ, ਖਿੱਚੋ ਜੀ, ਖਿੱਚੋ।
ਹਾਂ।
ਦੇਖੀ ਦੇਖੀ ਜਾਓ ਜੀ, ਦੋ ਪੁਆਇੰਟ ਇੱਕ ਕੇ।
ਸ਼ਾਬਾਸ਼ ਹੈ ਬਈ। ਨਿਕਲ ਆਇਆ ਲਿਵਿੰਗ ਇੰਡੀਆ ਦਾ ਪੱਤਰਕਾਰ ਵੀ ਮੇਰਾ ਵੀਰ ਨਿਕਲ ਆਇਆ ਬਿਸਤਰੇ ਤੋਂ। ਸ਼ਾਬਾਸ਼ ਵੀ, ਖਿੱਚ ਦਿਓ, ਕਰ ਦਿਓ ਸ਼ੇਅਰ ਕਰ ਦਿਓ, ਦਿੱਲੀ ਤੱਕ ਭਾਜੜਾਂ ਪਾ ਦਿਓ। ਠੀਕ ਆ ਬਈ, ਸ਼ਾਬਾਸ਼ ਹੈ ਬਈ, ਸ਼ਾਬਾਸ਼ ਹੈ।
ਦੇਖੀ ਜਾਓ ਜੀ, ਦੇਖੀ ਜਾਓ। ਅਜੇ ਜੇ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਦੂਜੀ ਸਾਈਡ ਤੇ ਇੱਕ ਟਰਾਲੀਆਂ ਇਹ ਨਿਕਲ ਰਹੀਆਂ, ਇੱਕ ਟਰਾਲੀਆਂ ਇੱਕ ਤੁਹਾਨੂੰ ਬੈਕ ਸਾਈਡ ਤੇ ਦਿਖਾਉਂਦੇ ਕਿ ਆ ਕਿੱਧਰ ਲੈ ਆ ਕਿੱਧਰੋਂ ਰਹੀਆਂ।
ਆਓ ਕੱਲੋ ਵਾਲ ਬਈ, ਸ਼ਾਬਾਸ਼ ਹੈ। ਹਾਂ, ਆ ਆ ਤਕੋਣ ਬਣ ਰਹੀ ਆ, ਤਕੋਣ ਬਈ, ਤਕੋਣ ਬਣ ਰਹੀ ਆ।
ਉਹ ਦੇਖੋ ਜੀ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਦਿਖਾ ਰਹੇ।
ਸ਼ਾਬਾਸ਼ ਹੈ ਵੀ ਜੋਨ ਮਜੀਠਾ ਪਿੰਡ ਭੰਗਵਾ। ਬਹੁਤ ਬਈ ਸ਼ਾਬਾਸ਼ ਹੈ ਸ਼ੇਰੋ,
ਜਿੱਥੋਂ ਟਰਾਲੀਆਂ ਆ ਰਹੀਆਂ ਉਹ ਵੀ ਦੇਖ ਸਕਦੇ ਤੁਸੀਂ, ਜਿਹੜੀ ਸਾਈਡ ਤੋਂ ਪਿੱਛੋਂ ਆ ਰਹੀਆਂ ਤੇ ਉੱਤੋਂ ਦੀ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਦਾ ਵਾਇਆ ਘੁੰਮ ਕੇ ਡੇਢ ਕਿਲੋਮੀਟਰ ਦੇ।
ਬਹੁਤ ਜ਼ਬਰਦਸਤ ਬਈ, ਸ਼ਾਬਾਸ਼ ਹੈ ਵੀ ਅੰਮ੍ਰਿਤਸਰ ਵਾਲਿਓ। ਨਹੀਂ ਦੇਣਾ ਬਾਬਾ ਨੌ ਸਿੰਘ ਪਿੰਡ ਮੰਡਿਆਲਾ ਬਈ। ਆ ਜਿਹੜਾ ਯੂਥ ਬਈ ਦਿੱਲੀ ਚਲੋ ਨਾਰੇ ਲਿਖਦਾ ਹੋਇਆ। ਸ਼ਾਬਾਸ਼ ਹੈ ਬਈ। ਗੱਡੀਆਂ ਸਾਈਡ ਤੇ ਰੱਖੋ, ਆਪਣੀਆਂ ਗੱਡੀਆਂ ਕੋਲ ਟ੍ਰੈਫਿਕ ਜਾਮ ਕਰਦੀਆਂ ਵਾ। ਸਾਡਾ ਬੰਦਾ ਆਪਣੇ ਕੰਟਰੋਲ 'ਚ ਨਹੀਂ ਹੈਗਾ। ਹਾਂ ਬਈ, ਹਾਂ ਬਈ, ਜੋਨ ਬਾਬਾ ਨੌ ਸਿੰਘ ਮਾਲੂਵਾਲ ਬਈ ਆ ਚੱਲਿਆ ਜੇ ਇੰਡੀਆ ਗੇਟ ਦੇ ਨੇੜੇ ਬਈ।
ਦੇਖੀ ਜਾਓ ਜੀ, ਦੇਖੀ ਜਾਓ, ਲਗਾਤਾਰ ਦੇਖੋਗੇ ਹਲੇ ਕਾਫਲੇ ਕਾਫਲੇ ਜਾਰੀ ਨੇ, ਕਾਫਲੇ ਜਾਰੀ ਨੇ।
ਆ ਚੱਲਿਆ ਦਿੱਲੀ ਬਈ, ਦਿੱਲੀ ਭਕਨਾ ਕਲਾਂ। ਠੀਕ ਆ, ਬਾਬਾ ਸੋਹਣ ਸਿੰਘ ਭਕਨਾ ਦਾ ਇਨਕਲਾਬੀਆਂ ਦਾ ਪਿੰਡ ਬਈ, ਬਹਿਰਾਮ ਬਈ, ਬਹਿਰਾਮ।
ਦੋ ਪੁਆਇੰਟ ਇੱਕ ਕੇ ਬਈ ਸ਼ੇਅਰ ਕਰਨ ਵਾਲੀ ਨੇਰੀ ਲਿਆਂਦੀ ਹੋਈ ਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਿਓ।
ਸ਼ਾਬਾਸ਼ ਹੈ ਬਈ, ਉਹ ਸ਼ਾਬਾਸ਼ ਹੈ ਬਈ ਸ਼ੇਰੋ। ਆ ਗੱਡੀਆਂ ਦੋ ਡਿਸਟਰਬ ਕਰਨੀਆਂ ਪਿੱਛੋਂ ਲਾਈਨ ਚੱਲੀ ਤੇ ਇਹਨਾਂ ਦੋਵਾਂ ਨੂੰ ਸਾਈਡ ਤੇ ਕਰਾਓ ਕਿਸੇ ਬੰਨੇ। ਸ਼ਾਬਾਸ਼ ਹੈ ਬਈ, ਹੌਲੀ।
ਆ ਜਾਂਦਾ ਹੈ
ਉਹ ਟਰੈਕਟਰਾਂ ਦੀ ਸਪੀਡ ਜ਼ਿਆਦਾ ਵਾ, ਹੌਲੀ ਹੌਲੀ। ਟਰੈਕਟਰਾਂ ਦੀ ਸਪੀਡ ਜ਼ਿਆਦਾ, ਥੋੜੀ ਸਲੋ ਬਈ, ਸਲੋ। ਅਗਲੇ ਬੰਨੇ ਆਗੂ ਆ। ਟਰੈਕਟਰਾਂ ਦੀ ਸਪੀਡ ਥੋੜੀ ਸਲੋ ਕਰਕੇ ਸਾਡੀਆਂ ਗੱਡੀਆਂ ਹੁਣ ਰੋਕ ਰਹੀਆਂ ਅਗਲੇ ਬੰਨੇ, ਖਿਲਾਰ ਲਓ ਅਗਲੇ ਬੰਨੇ ਖੜ ਕੇ।
ਸਾਈਡ ਚਾਹ ਲੈ ਕੇ, ਚਾਹ ਲੈ ਕੇ ਆ ਚਾਹ ਦੀ ਸੇਵਾ ਕਰਨ ਵਾਸਤੇ ਆਏ ਜੀ ਆਪਣੀਆਂ ਗੱਡੀ ਆ।
ਲੰਗਰ ਵਾਲੀ ਗੱਡੀ, ਚਾਹ ਵਾਲੀ, ਧੰਨਵਾਦ ਬਈ, ਅਗਲੇ ਬੰਨੇ ਲੈ ਜਾਓ ਆਪਣੀਆਂ ਗੱਡੀਆਂ, ਕਾਬਲੇ ਤੇ ਕਾਬਲੇ ਬੰਨ। ਸ਼ਾਬਾਸ਼ ਹੈ ਬਈ,
ਇਹ ਚਾਹ ਦੀ ਸੇਵਾ ਆਈ ਆ ਜੀ ਲੰਗਰ ਦੀ।
ਸ਼ਾਬਾਸ਼ ਹੈ ਬਈ। ਉਹ ਭਾਈ ਟਰਾਲੀਆਂ ਮੰਨ ਲਓ ਵਾਲ ਸਾਈਡ ਤੇ ਕਰ, ਮਗਰਲੀ ਟਰਾਲੀ ਆਈ, ਟ੍ਰੈਫਿਕ ਜਾਮ ਹੋ ਜਾਣੀ ਆ। ਚਲੋ ਬਈ ਇੱਧਰ ਵਾਲੀ ਵੀ, ਹਾਂ ਉਧਰੋਂ ਵੀ ਅਜੇ ਆ ਰਹੀਆਂ, ਇਧਰੋਂ ਵੀ ਸ਼ੁਰੂ ਕਰਾ ਦਿਓ।
ਦੇਖ ਦੋ ਪੁਆਇੰਟ ਤਿੰਨ ਦੋ ਪੁਆਇੰਟ ਤਿੰਨ
ਉਹ ਮਾਲਾਵਾਲ, ਉਹ ਤੇਰੀ ਤੇਰੀ ਗੱਡੀ ਕਿੱਥੇ ਖੜੀ ਆ? ਅੱਗੇ ਲੈ ਜਾ ਯਾਰ, ਆ ਵਿੱਚ ਲਾ ਦੇ, ਮਗਰ ਬੱਸ ਦੇ ਲਾ ਦੋ।
ਦੋ ਪੁਆਇੰਟ ਤਿੰਨ ਦੋ ਪੁਆਇੰਟ ਚਾਰ। ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ੇਅਰਿੰਗ ਸ਼ੇਅਰਿੰਗ ਕਰੀ ਜਾਓ।
ਉਹ ਰੱਬ ਦਾ ਵਾਸਤਾ, ਬੱਸ ਤੇ ਥੱਲੇ ਲਾ ਦੋ। ਹਾਂ, ਬੱਸ ਦੇ ਥੱਲੇ ਲਾ ਦੋ ਮਾਰ, ਉਧਰ ਟਿਕਟ ਕਰਾ ਲਿਓ।
ਇਹ ਜੀ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆ ਰਹੀ ਆ।
ਹਾਂ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਦਾ ਸਾਈਨ ਦਿੰਦੇ ਹੋਏ। ਇੱਧਰ ਲਾਓ ਮੇਰੇ ਵੀਰ, ਪਹਿਲੋਂ ਨਾਲ ਗਿਆ, ਇੱਧਰ ਲਾਓ ਮੇਰੇ ਵੀਰ ਬੱਸ ਦੇ ਮਗਰ।
ਜੰਡਿਆਲੇ ਜੰਡਿਆਲੇ ਵਾਲੇ ਜੰਡਿਆਲੇ ਵਾਲੇ ਬੋਲ ਰਹੇ ਸਪੀਕਰ ਦੇ ਉੱਤੇ, ਸਪੀਕਰ ਦੇ ਉੱਤੇ ਅਨਾਉਂਸਮੈਂਟ ਨਾਲ ਦੀ ਨਾਲ ਕੀਤੀ ਜਾ ਰਹੀ ਹੈ ਜੀ।
ਸ਼ਾਬਾਸ਼।
ਗਾਈਡ।